ਮਜ਼ਦੂਰਾਂ ਦਾ ਸ਼ੋਸ਼ਣ ਮੁੱਢ ਕਦੀਮ ਤੋਂ ਹੁੰਦਾ ਆਇਆ ਤੇ ਇਸੇ ਤਰੀਕੇ ਦਾ ਇੱਕ ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸਾਹਮਣੇ ਵੇਖਣ ਨੂੰ ਮਿਲਿਆ, ਜਿੱਥੇ ਪੱਲ ਪੱਲੇਦਾਰ ਯੂਨੀਅਨ ਵੱਲੋਂ ਅੱਜ ਧਰਨਾ ਦਿੱਤਾ ਜਾ ਰਿਹਾ ਅਤੇ ਕੰਮ ਬੰਦ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਠੇਕੇਦਾਰ ਵੱਲੋਂ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ ਜਾ ਰਿਹਾ, ਜਦ ਕਿ ਸਰਕਾਰ ਵੱਲੋਂ ਪੂਰਾ ਰੇਟ ਦਿੱਤਾ ਜਾ ਰਿਹਾ, ਜਦ ਕਿ ਠੇਕੇਦਾਰ ਵੱਲੋਂ ਘੱਟ ਮਿਹਨਤ ਦੇ ਕੇ ਕੰਮ ਕਰਵਾਇਆ ਜਾ ਰਿਹਾ, ਜਿਸ ਦੇ ਰੋਸ ਵਿੱਚ ਮਜ਼ਦੂਰਾਂ ਵੱਲੋਂ ਕੰਮ ਬੰਦ ਕਰ ਦਿੱਤਾ। ਜਦੋਂ ਮਜ਼ਦੂਰਾਂ ਵੱਲੋਂ ਕੰਮ ਬੰਦ ਕਰ ਦਿੱਤਾ ਗਿਆ ਤਾਂ ਠੇਕੇਦਾਰ ਵੱਲੋਂ ਪ੍ਰਾਈਵੇਟ ਲੇਬਰ ਲਿਆ ਕੇ ਕੰਮ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਕਰਕੇ ਮਾਹੌਲ ਤਣਾਅਪੂਰਨ ਹੁੰਦਾ ਨਜ਼ਰ ਆਇਆ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਮੌਕੇ ਤੇ ਪਹੁੰਚਣਾ ਪਿਆ। ਦੂਸਰੇ ਪਾਸੇ ਜਦੋਂ ਮਜ਼ਦੂਰਾਂ ਦਾ ਵਿਰੋਧ ਵੇਖਣ ਨੂੰ ਮਿਲਿਆ ਤਾਂ ਠੇਕੇਦਾਰ ਵੱਲੋਂ ਆਪਣਾ ਫੈਸਲਾ ਵਾਪਸ ਲੈਂਦਿਆਂ ਬਾਹਰੀ ਲੇਬਰ ਨੂੰ ਵਾਪਸ ਭੇਜ ਦਿੱਤਾ ਗਿਆ। ਇਸ ਸੰਬੰਧੀ ਮਜ਼ਦੂਰਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉਹਨਾਂ ਵੱਲੋਂ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਮਾਮਲੇ ਨੂੰ ਸੁਲਝਾਇਆ ਜਾਂਦਾ। ਦੂਜੇ ਪਾਸੇ ਜਦੋਂ ਠੇਕੇਦਾਰ ਨਾਲ ਗੱਲ ਕਰਨੀ ਚਾਹੀ ਤਾਂ ਠੇਕੇਦਾਰ ਨੇ ਕੈਮਰੇ ਸਾਹਮਣੇ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਇੱਥੋਂ ਇਹ ਪਤਾ ਲੱਗਦਾ ਹੈ ਕਿਤੇ ਨਾ ਕਿਤੇ ਠੇਕੇਦਾਰ ਪੱਲੇਦਾਰਾਂ ਦਾ ਹੱਕ ਖਾ ਰਿਹਾ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਮਜ਼ਦੂਰਾਂ ਦੀ ਆਵਾਜ਼ ਕਿੰਨੀ ਜਲਦੀ ਸਰਕਾਰ ਸੁਣਦੀ ਹੈ ਤੇ ਇਹਨਾਂ ਦਾ ਹੱਕ ਦਿਵਾਉਂਦੀ ਹੈ। ਤੁਸੀਂ ਦੇਖਦੇ ਰਹੋ ਚੈਨਲ ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਵੀਰ ਜੀ, ਕੀ ਮਸਲਾ ਤੁਹਾਡਾ? ਅੱਜ ਸਾਰੇ ਜਾਣੇ ਜਿੰਨੇ ਵੀ ਮਜ਼ਦੂਰ ਇਕੱਠੇ ਹੋਏ ਨੇ।
ਵੀਰ ਜੀ, ਚੱਕਰ ਚੱਕਰ ਇਹ ਆ ਵੀ ਆਪਣਾ ਸਾਰਾ ਪੰਜਾਬ ਬੰਦ ਆ। ਸੈਂਟਰ ਸਰਕਾਰ ਨਾਲ ਮੰਗਾਂ, ਇਹ ਚਾਰ ਤਰੀਕ ਦੀਆਂ ਚਿੱਠੀਆਂ ਕੱਢੀਆਂ ਸੀ ਭਾਜੀ, ਤੇ ਵੀ ਚਾਰ ਤਰੀਕ ਨੂੰ ਸਾਡੀ, ਬਾਰਾਂ ਤਰੀਕ ਨੂੰ ਸਾਡੀ ਮੀਟਿੰਗ ਆ ਚੰਡੀਗੜ੍ਹ।
ਬੰਦ ਦੇ ਵਿੱਚ ਚਿੱਠੀਆਂ ਕੱਢੀਆਂ ਸੀ?
ਕੱਢੀਆਂ ਇਹ ਰੇਟਾਂ ਬਾਰੇ ਜੀ, ਰੇਟ ਬਹੁਤ ਡਾਊਨ ਜਾ ਰਹੇ ਸਾਡੇ।
ਅੱਛਾ ਜੀ।
ਗਾੜੀ ਰੇਲ ਹੜ ਤੇ ਵੀ ਡਾਊਨ ਜਾ ਰਹੇ ਆ। ਦੋ ਰੁਪਏ ਸਾਡੇ ਕੋਲ ਕੰਮ ਕਰਾ ਰਿਹਾ ਜੀ ਤੇ ਦੋ ਰੁਪਏ ਜੀ ਮਗਰ ਕੰਮ ਕਰਾ ਰਿਹਾ ਜੀ। ਮਗਰੋਂ ਆ ਰਿਹਾ ਚਾਰ ਚਾਰ ਪੰਜ ਪੰਜ ਰੁਪਏ ਤੋੜਾ ਜੀ।
ਅੱਛਾ ਜੀ।
ਸੱਤ ਰੁਪਏ, ਅੱਠ ਰੁਪਏ ਐਫਸੀ ਦਾ ਤੋੜਾ ਮਿਲ ਰਿਹਾ ਜੀ, ਉੱਥੇ ਜਾਨੂੰ ਦੋ ਰੁਪਏ ਤੋੜਾ ਮਿਲ ਰਿਹਾ।
ਅੱਛਾ।
ਦੋ ਰੁਪਏ ਇੱਥੇ ਤੀਜੇ ਚੱਕੇ ਤੋਂ ਮਿਲ ਰਿਹਾ ਜੀ ਢਵਾਈਆਂ ਕਰਕੇ। ਉਹਦੇ ਕਰਕੇ ਸਾਰਾ ਪੰਜਾਬ ਹੀ ਬੰਦ ਆ ਜੀ। ਹਾਂਜੀ, ਸਾਰੇ ਸਟੇਸ਼ਨ ਬੰਦ ਆ ਜੀ। ਉਹਦੇ ਕਰਕੇ ਸਾਰੇ ਬੰਦ ਕੀਤਾ ਬਾਰਾਂ ਵਜੇ ਦਾ।
ਸਾਰੇ ਇੱਥੇ ਇਕੱਠੇ ਹੋਏ, ਕਾਰਨ ਕੀ ਹੈ?
ਇਹ ਠੇਕੇਦਾਰ ਸਲਾਮ ਸਿੰਘ ਲੈ ਗਿਆ ਬਾਹਰੋਂ ਲੇਬਰ ਆਪਣੀ ਜੀ ਪੱਟੀ ਤੋਂ।
ਅੱਛਾ ਜੀ।
ਤੇ ਅੱਜ ਤੋਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਜਿਹੜੇ ਲੇਬਰਾਂ ਨੂੰ ਕੰਮ ਕਰਦਿਆਂ ਨੂੰ ਇੱਥੇ। ਠੇਕੇਦਾਰ ਦਾ ਰਹਿ ਗਿਆ ਜੀ ਪੰਦਰਾਂ ਦਿਨ ਸਾਰਾ ਟਾਈਮ ਆ ਟੈਂਡਰ ਖਤਮ ਹੋਣ ਚ। ਅਸੀਂ ਤਾਂ ਮੁੜ ਕੇ ਸਰ ਜਿਹੜਾ ਮਰਜ਼ੀ ਠੇ- ਠੇਕੇਦਾਰ ਆ ਜੇ, ਅਸੀਂ ਤਾਂ ਪੱਕੇ ਇੱਥੇ ਰਹਿਣਾ ਸਰ। ਇਹ ਪਹਿਲੀ ਵਾਰ ਚਾਂਸ ਆ ਜਿਹੜਾ ਠੇਕੇਦਾਰ ਪੰਦਰਾਂ ਦਿਨਾਂ ਵਾਸਤੇ ਟੈਂਡਰ ਖਤਮ ਹੋਣ ਕਰਕੇ ਵੀ ਲੇਬਰ ਲੈ ਕੇ ਆ ਗਿਆ।
ਜਿਹੜੀ ਬਾਹਰੋਂ ਲੇਬਰ ਆਈ ਆ, ਉਹ ਵੀ ਤੇ ਤੁਹਾਡੇ ਭੈਣ ਭਰਾ ਹੀ ਆ।
ਸਾਰ ਉਹਨਾਂ ਨੂੰ ਅਸੀਂ ਭਜਾਤਾ ਜੀ ਇਥੋਂ।
ਅੱਛਾ ਜੀ।
ਹਾਂ, ਉਹਨਾਂ ਨੂੰ ਭਜਾਤਾ ਜੀ।
ਉਹਨਾਂ ਨੂੰ ਪਤਾ ਨਹੀਂ ਹੈਗਾ?
ਉਹਨਾਂ ਨੂੰ ਪਤਾ ਨਹੀਂ ਇਹ ਚੱਕਰ ਦੇ ਵਿੱਚ, ਤਾਂ ਕਰਕੇ ਉਹਨਾਂ ਨੂੰ ਕਿਹਾ ਵੀ ਚੱਲ ਜਾਓ, ਸਾਡੇ ਭਰਾ ਆ, ਕਿ ਤੁਸੀਂ ਚੱਲ ਜਾਓ। ਠੇਕੇਦਾਰ ਨੇ ਪੰਦਰਾਂ ਦਿਨ ਰਹਿ ਗਿਆ ਵਾ।
ਠੇਕੇਦਾਰ ਦੇ ਨਾਲ ਤੁਹਾਡੀ ਕੀ ਗੱਲ ਹੋਈ ਹੈ?
ਠੇਕੇਦਾਰ ਨਾਲ ਕੋਈ ਨਹੀਂ ਗੱਲ ਹੋਈ ਅਜੇ ਜੀ, ਠੇਕੇਦਾਰ ਅੰਦਰੋਂ ਨਹੀਂ ਆ ਰਿਹਾ।
ਅੱਛਾ ਜੀ। ਆ- ਜੋ ਆਹ ਪੁਲਿਸ ਪ੍ਰਸ਼ਾਸਨ ਆਇਆ, ਕੌਣ ਲੈ ਕੇ ਆਏ?
ਇਹ ਠੇਕੇਦਾਰ ਲੈ ਗਿਆ ਜੀ।
ਅੱਛਾ ਜੀ।
ਹਾਂਜੀ।
ਤੁਹਾਡੇ ਤੇ ਦਬਾਅ ਬਣਾ ਕੇ, ਤੁਹਾਨੂੰ ਡਰਾ ਧਮਕਾ ਕੇ ਉਹ ਇੱਥੋਂ ਕੰਮ ਕਰਵਾਉਣਾ ਚਾਹੁੰਦਾ, ਬ- ਟਰੱਕ ਲਦਾਉਣਾ ਚਾਹੁੰਦਾ?
ਬਿਲਕੁਲ ਸਹੀ ਆ ਜੀ, ਸਹੀ ਆ ਜੀ।
ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਅਜੇ ਤੱਕ ਕੋਈ ਨਹੀਂ ਸਾਡੇ ਕੋਲ ਕੀਤੀ ਗਈ ਜੀ, ਸਾਨੂੰ ਬਸ ਸਾਨੂੰ ਦਬਾਉਣ ਹੀ ਗਏ ਆ ਜੀ।
ਅੱਛਾ ਜੀ।
ਹਾਂ, ਠੇਕੇਦਾਰ ਦੀ ਮਦਦ ਕਰ ਰਹੇ ਆ ਜੀ।
ਅਗਰ ਉਹ ਬਾਹਰੋਂ ਜੇ ਲੇਬਰ ਆਣ ਕੇ ਕੰਮ ਕਰਦੀ ਆ ਤੇ ਤੁਸੀਂ ਕਰਨ ਦੋਗੇ?
ਨਾ ਸਰ, ਨਹੀਂ ਕਰਨ ਦੇਵਾਂਗੇ, ਵਿਰੋਧ ਕਰਾਂਗੇ, ਭਾਵੇਂ ਸਾਡੀਆਂ ਜਾਨਾਂ ਚਲੇ ਜਾਣ, ਮਰਨਾ ਮਨਜ਼ੂਰ ਹੈ ਸਾਨੂੰ, ਪਰ ਉਹ ਤੋਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਇਹਨੂੰ ਕੰਮ ਕਰਦੇ ਨੂੰ, ਗੋਦਾਮ ਨਹੀਂ ਛੱਡਾਂਗੇ ਅਸੀਂ।
ਵਿਰੋਧ ਕਰਾਂਗੇ। ਕਿਹੜੀਆਂ ਮੰਗਾਂ ਨੂੰ ਲੈ ਕੇ ਤੁਹਾਡੀ ਚੰਡੀਗੜ੍ਹ ਵੀ ਮੀਟਿੰਗ ਚੱਲ ਰਹੀ ਹੈ?
ਮੀਟਿੰਗ ਦੇ ਰੇਟਾਂ ਕਰਕੇ ਜੀ। ਤਿੰਨ ਵਜੇ ਸਾਡਾ ਮੀਟਿੰਗ ਆ ਤੇ ਸਾਢੇ ਤਿੰਨ ਚਾਰ ਵਜੇ ਤੱਕ ਫੋਨ ਆ ਜਾਣਾ ਵਾ, ਜੋ ਵੀ ਉਹਦੇ ਮਤਾ ਪਾਸ ਹੋਊਗਾ ਉਹ ਕੰਮ ਕੀਤਾ ਜਾਊਗਾ ਜੀ।
ਰੇਟ ਕੀ ਆ ਜਿਹੜੇ ਰੇਟ ਆ, ਤੁਸੀਂ ਕੀ ਮੰਗਦੇ ਹੋ ਔਰ ਇਹ ਕੀ ਦਿੰਦੇ ਨੇ?
ਕੰਮ ਰੇਟ ਸਾਰੇ ਤੁਹਾਨੂੰ ਦੱਸਣ ਦਿਆਂ ਮੈਂ, ਦੋ ਰੁਪਏ ਤੋੜਾ ਦੇ ਰਿਹਾ ਜੀ।
ਹਾਂਜੀ।
ਹਾਂ, ਕਿੱਥੇ ਸਾਡਾ ਚਾਰ ਰੁਪਏ ਤੋੜਾ ਹੁੰਦਾ ਸੀ, ਪੰਜ ਰੁਪਏ ਤੋੜਾ, ਹੁਣ ਦੋ ਰੁਪਏ ਤੋੜਾ ਦੇ ਰਹੇ ਆ।
ਹੁਣ ਅੱਠ ਰੁਪਏ
ਕੋਈ ਦੋ ਰੁਪਏ ਦਸ ਪੈਸੇ ਤੋੜਾ ਦੇ ਰਿਹਾ ਵਾ, ਦੋ ਕੋਈ ਪੱਚੀ ਦੇ ਰਿਹਾ ਵਾ।
ਸਰਕਾਰ ਵੱਲੋਂ ਕਿੰਨੇ ਜਿਹੜੇ ਆ ਅ, ਉਹ- ਉਹ
ਉਹ ਪੰਜ ਰੁਪਏ ਤੋੜਾ ਜੀ।
ਹੜਤਾਲ ਕਾਹਦੀ ਚੱਲਣ ਦੀ?
ਹੜਤਾਲ ਝਗੜਿਆਂ ਕਰਕੇ ਜੀ, ਰੇਟਾਂ ਕਰਕੇ।
ਇਹ ਠੇਕ ਇਹ ਇਹ- ਇਹ ਕੌਣ ਜਿਹੜਾ ਆ ਅ, ਰੇਟ ਘੱਟ ਕਰਦਾ ਤੁਹਾਡੀ?
ਇਹ ਠੇਕੇਦਾਰ ਹੀ ਕਰ ਰਿਹਾ ਜੀ, ਵਿੱਚੋਂ ਕਮਾਈ ਖਾ ਰਿਹਾ ਠੇਕੇਦਾਰ। ਵੇਖੋ, ਠੇਕੇਦਾਰ ਨੂੰ ਕੋਈ ਨਹੀਂ ਪਤਾ, ਸਾਲ ਹੋ ਗਿਆ ਜੀ ਕੰਮ ਚੱਲਦੇ ਨੂੰ, ਉਹਨੂੰ ਕੋਈ ਟਾਈਮ ਰੇਟ ਦਾ ਕੋਈ ਪਤਾ ਨਹੀਂ ਆ। ਸੇਠਾਂ ਵਰਗੂ ਏਸੀ ਲਾ ਕੇ ਘਰ ਸੁੱਤਾ ਵਾ। ਪਰੇਸ਼ਾਨੀਆਂ ਸਾਨੂੰ ਹੁੰਦੀਆਂ ਪ੍ਰਧਾਨਾਂ ਨੂੰ, ਤੇ ਦਵਲਾ ਡੈਮਰੇ ਨਾ ਪੈ ਜੇ। ਮਿੰਟੋ ਮਿੰਟ ਬੰਦਿਆਂ ਨੂੰ ਆਪਣੇ ਤੜਕੇ ਫੋਨ ਕਰ ਕਰਕੇ ਸੱਦਦੇ ਰਹੇ ਆ। ਉਹਨਾਂ ਨੂੰ ਪੈਸੇ ਲੈਣ ਦਾ ਟਾਈਮ ਆ, ਚਾਰ ਵਜੇ ਠੇਕੇਦਾਰ ਪੈਸੇ ਪਾ ਰਿਹਾ ਜੀ, ਉਹਨੇ ਦੇ ਠੇ- ਬੈਂਕ ਬੰਦ ਹੋ ਜਾਂਦੀ ਆ ਤੇ ਲੇਬਰ ਫੇਰ ਪ੍ਰਧਾਨਾਂ ਨੂੰ ਗਾਲਾਂ ਕੱਢਦੇ ਆ। ਠੇਕੇਦਾਰ ਕਰੀ ਪੈਸੇ ਪਾਊਗਾ।
ਕੌਣ ਹੈ ਠੇਕੇਦਾਰ?
ਸਤਨਾਮ ਸਿੰਘ ਜੀ।
ਕਿੱਥੋਂ ਦਾ ਰਹਿਣ ਵਾਲਾ ਹੈ?
ਕਿੱਥੋਂ ਦਾ? ਬੰਗਾ ਜੀ, ਬੰਗਾ। ਇਹ ਪਹਿਲੀ ਵਾਰੀ ਆਇਆ ਜੀ। ਅਸੀਂ ਤਾਂ ਕਹਿੰਦੇ ਬਾਬਾ ਖਤਮ ਹੋਵੇ, ਗਲੋਂ ਬੁਲਾ ਲੱਥੇ ਸਾਡੇ, ਇਹ ਬੰਦਾ ਨਹੀਂ ਸਾਨੂੰ ਚਾਹੀਦਾ। ਗਾਂਹ ਵੀ ਇਹ ਟੈਂਡਰ ਲਿਆਏਗਾ, ਇਹਦਾ ਕੰਮ ਨਹੀਂ ਚੱਲਣ ਦੇਵਾਂਗੇ। ਆਵੇ ਇੱਥੇ ਮੌਜੂਦ ਆ ਜੀ। ਇਹਦਾ ਗਾਂਹ ਕੰਮ ਨਹੀਂ ਚੱਲਣ ਦਊਗਾ, ਗਾਂਹ ਵੀ ਕਿਤੇ ਟੈਂਡਰ ਲੈ ਆਂਦਾ ਤੇ ਢਿੱਲ ਭੁਲੇਖੇ ਜਾ। ਹਾਂਜੀ।
ਉਹ ਕਿਉਂ ਪੈਂਦਾ ਹੈ?
ਇਹ ਸਪੈਸ਼ਲ ਲੋਡ ਲੇਟ ਹੋ ਗਏ, ਉਹਦਾ ਟਾਈਮ ਹੁੰਦਾ ਅੱਠ ਘੰਟੇ, ਉਹਦੇ ਕਰਕੇ ਲੇਬਰ, ਤੁਹਾਨੂੰ ਪਤਾ ਗਰਮੀ ਦੇ ਵਿੱਚ ਨਹੀਂ ਕੰਮ ਹੋ ਰਿਹਾ। ਇਹਨਾਂ ਦਬਕੇ ਮਾਰ ਮਾਰ ਕੇ ਕਹਿਣਾ ਕੰਮ ਕਰੋ, ਛੇਤੀ ਕਰੋ, ਉਹ ਮੁੜ ਕੇ ਫੇਰ ਲੇਬਰ ਨੂੰ ਪਾ ਦੇਣਾ ਟਾਈਮ ਰਹਿ ਜਾ।
ਤੁਹਾਡਾ ਕੋਈ ਯੂਨੀਅਨ ਦਾ ਆਗੂ ਇਸ ਟਾਈਮ ਇੱਥੇ ਮੌਜੂਦ ਹੈ?
ਹਾਂ, ਹੀਰਾ ਪ੍ਰਧਾਨ ਹੈਗਾ ਜੀ, ਹਾਂ।
ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਧਾਨ ਹੀਰਾ ਸਿੰਘ, ਪੰਜਾਬ ਪ੍ਰਦੇਸ਼ ਗੱਲਾ ਯੂਨੀਅਨ ਜੀ।
ਅੱਜ ਜਿਹੜੀ ਹੜਤਾਲ ਇੱਥੇ ਕੀਤੀ ਗਈ ਹੈ, ਇੱਥੇ ਜਿਹੜੇ ਸਾਰੇ ਇਕੱਠੇ ਹੋਏ ਨੇ, ਕਾਰਨ ਕੀ ਹੈ?
ਜੀ ਸਰ। ਕਾਰਨ ਇਹੀ ਹੈ ਜੀ, ਸਾਡੇ ਰੇਟ ਬਹੁਤ ਜ਼ਿਆਦਾ ਘੱਟ ਹੈ ਇੱਥੇ ਜੀ। ਰੇਟਾਂ ਕਰਕੇ ਹੀ ਕੱਲ ਦਾ ਸਾਨੂੰ ਮੈਸੇਜ ਮਿਲਿਆ ਸੀ ਪਹਿਲਾਂ ਹੀ ਕਿ ਸਾਡੇ ਚੰਡੀਗੜ੍ਹ ਭਵਨ 'ਚ ਅੱਜ ਮੀਟਿੰਗ ਹੈ ਜੀ, ਤਿੰਨ ਵਜੇ ਸਾਨੂੰ ਕਾਲ ਆਊਗੀ, ਉੱਥੇ ਜੋ ਕੋਈ ਫੈਸਲਾ ਹੋਊਗਾ। ਸਾਰਿਆਂ ਨੂੰ ਕੱਲ ਚਿੱਠੀ ਅਸੀਂ ਪਾ ਚੁੱਕੇ ਹਾਂ। ਚਿੱਠੀ ਸਾਨੂੰ ਆਈ ਜਿਹੜੀ ਅਸੀਂ ਸਭ ਐਕਸਪਰਟਰਾਂ ਨੂੰ, ਅਫਸਰਾਂ ਨੂੰ, ਸਾਰਿਆਂ ਨੂੰ ਮੈਂ ਪਾਈ ਹੋਈ ਕੱਲ ਦੀ।
ਇਹਨਾਂ ਫਿਰ ਵੀ ਲਿਆਣ ਕੇ ਬਾਹਰੋਂ ਲੇਬਰ ਕੰਮ ਕਰਾ ਰਹੇ ਆ। ਇਹ ਸਭ ਕੁਝ ਸਤਨਾਮ ਠੇਕੇਦਾਰ ਜੀ ਕਰਾ ਰਹੇ ਆ ਜੀ।
ਅੱਛਾ ਜੀ। ਜੇ ਇੱਥੇ ਮਾਹੌਲ ਵਿਗੜਦਾ ਤੇ ਕੌਣ ਜ਼ਿੰਮੇਵਾਰ ਹੈ?
ਇਹ ਤਾਂ ਸਤਨਾਮ ਠੇਕੇਦਾਰ ਹੀ।
ਅੱਛਾ ਜੀ, ਤੁਸੀਂ ਬਾਹਰ ਦੀ ਲੇਬਰ ਨੂੰ ਕੰਮ ਨਹੀਂ ਕਰਨ ਦੋਗੇ?
ਚਲੋ ਉਹ ਵੀ ਸਾਡੇ ਭੈਣ ਭਰਾ, ਇਹ ਨਹੀਂ ਅਸੀਂ ਸੋਚਿਆ, ਪਰ ਉਹਨਾਂ ਨੂੰ ਵੀ ਹੋਣਾ ਚਾਹੀਦਾ। ਉਹਨਾਂ ਨੂੰ ਪਤਾ ਹੀ ਨਹੀਂ ਕਿ ਇੱਥੇ ਕੋਈ ਮਸਲਾ ਵਾ।
ਹਾਂ ਹਾਂ
ਮਸਲੇ ਦੇ ਵਿੱਚ ਉਹਨਾਂ ਨੂੰ ਪਤਾ, ਆਣ ਕੇ ਪ੍ਰੇਮ ਨਾਲ ਕਿਹਾ, ਉਹ ਚਲੇ ਗਏ ਆ।
ਹੁਣ ਉਹ ਬਾਹਰੋਂ ਲੇਬਰ ਆਈ, ਉਹ ਕਿੱਥੇ ਹੁਣ?
ਕੋਈ ਚੱਕਰ ਨਹੀਂ ਆਇਆ ਜਿਹਾ। ਉਹ ਚਲੇ ਗਏ ਜੀ।
ਅੱਛਾ, ਉਹ ਚਲੇ ਗਈ ਹੈ।
ਹਾਂਜੀ।
ਕੀ ਪ੍ਰ- ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਜੋ ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਇਹੀ ਚਾਹੁੰਦੇ ਆ ਜੀ, ਸਾਡੇ ਬਣਦੇ ਹੱਕ ਮਿਲਣ ਸਾਨੂੰ। ਜੋ ਸਾਡਾ ਈਪੀਐਫ ਦਾ ਪੈਸਾ ਵਾ, ਸਾਰਾ ਘੁੱਟ ਕੇ ਬੈਠਾ ਆ ਸਤਨਾਮ ਸਿੰਘ ਜੀ।
ਅੱਛਾ।
ਸਾਡਾ ਤੀਹ ਲੱਖ ਬਣਦਾ, ਚਾਲੀ ਲੱਖ ਰੁਪਈਆ ਬਣਦਾ, ਛੇ ਸੱਤ ਸੌ ਲੇਬਰ ਦਾ ਬੰਦਾ ਸਾਡਾ। ਇਹੀ ਸਾਨੂੰ ਹੁੰਦਾ ਵਾ, ਇਹੋ ਹੀ ਸਾਡੀ ਕਮਾਈ ਹੈ।
ਤੁਸੀਂ
ਜਿਹੜਾ ਰੋਜ਼ ਦਾ ਨਗਦ ਆਉਂਦਾ, ਉਹਦੇ ਨਾਲੋਂ ਨਾਲ ਹੀ ਤੁਹਾਨੂੰ ਪਤਾ ਘਰ ਸਰਕਲ ਚੱਲਦਾ ਵਾ ਜੀ।
ਤੁਹਾਡੀ ਜਿਹੜੀ ਯੂਨੀਅਨ ਆ ਜਾਂ ਤੁਹਾਡੀ ਅਹ, ਜੋ ਵੀ ਆ ਮਤਲਬ ਅਹ, ਬਣੀ ਹੋਈ ਆ, ਤੁਸੀਂ ਕੋਰਟ ਦਾ ਰੁਖ ਕੀਤਾ ਇਸ ਬਾਬਤ?
ਜੀ ਸਰ। ਨਹੀਂ, ਹਾਲੇ ਸਰ ਇਹਦੇ ਬਾਰੇ ਨਹੀਂ ਕੋਈ ਵਿਚਾਰ ਕੀਤਾ। ਵਿਚਾਰ ਹੋ ਰਹੀ ਆ, ਅਸੀਂ ਕਰ ਰਹੇ ਆ, ਥੋੜੇ ਦਿਨਾਂ ਨੂੰ ਇਹ ਤਿਆਰੀ ਸਭ ਚੱਲ ਰਹੀ ਸਾਡੀ ਜੀ।